ਹਾਂ, ਦੱਸੋ ਜੀ।
ਮੇਰਾ ਨਾਂ ਗੁਰਵਿੰਦਰ ਸਿੰਘ ਬੱਬੂ ਖਰਾਜਪੁਰ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਪਟਿਆਲਾ।
ਸਰ, ਅੱਜ ਇਹ ਜਿਹੜੇ ਖਾਦ ਵਗੈਰਾ ਆਈ ਹੈ, ਕੀ ਕਹਿਣਾ ਚਾਹੁੰਦੇ ਜੀ?
ਅੱਜ ਸਟੇਸ਼ਨ ਦੇ ਉੱਪਰ ਸਵੇਰੇ ਮਾਰਨਿੰਗ ਦਾ ਰੈਕ ਲੱਗਾ ਹੋਇਆ। ਸਾਡੇ ਕੁਝ ਜ਼ਿਮੀਂਦਾਰ ਭਰਾ ਔਰ ਜਥੇਬੰਦੀ ਦੇ ਵੀਰ ਇੱਥੇ ਪਹੁੰਚੇ ਸੀ, ਪਰ ਗੱਡੀਆਂ ਕਾਫੀ ਨਿਕਲ ਵੀ ਗਈਆਂ ਨੇ। ਰਾਜਪੁਰ ਦੇ ਵਿੱਚ ਸਾਨੀ ਸਾਹਿਬ ਨੇ ਸਾਡੇ, ਉਹਨਾਂ ਦਾ ਵੀ ਰੈਕ ਲੱਗਾ ਹੋਇਆ। ਪਤਾ ਲੱਗਾ ਵੀ ਉਹ ਜ਼ਿਲ੍ਹੇ ਦੇ ਵੀ ਡਿਸਟਰੀਬਿਊਟਰ ਹੈ ਸ਼ਾਇਦ, ਆਸੇ ਪਾਸੇ ਉਹਨਾਂ ਦਾ ਮਾਲ ਜਾ ਰਿਹਾ। ਪਰ ਜੇ ਤੋਂ ਸਾਡੇ ਲੋਕਲ ਜ਼ਿਮੀਂਦਾਰ ਆ ਕੇ ਇਹਨਾਂ ਨੂੰ ਪੁੱਛਦੇ ਵੀ ਸਾਨੂੰ ਵੀ ਯੂਰੀਆ ਦੀ ਕਿੱਲਤ ਆ ਰਹੀ ਹੈ, ਬਹੁਤ ਦਿਓ। ਪਰ ਸਾਡੇ ਕੋਲ ਜਥੇਬੰਦੀ ਦੇ ਵੀਰ ਵੀ ਨਾਲ ਜਾਂਦੇ ਆ, ਘਨੌਰ ਤੋਂ ਹੈ, ਰਾਜਪੁਰੇ ਤੋਂ ਹੈ, ਉਹ ਕਹਿੰਦੇ ਤੁਹਾਨੂੰ ਇੱਕ ਥੈਲਾ ਤੱਕ ਨਹੀਂ ਅਸੀਂ ਵੀ ਯੂਰੀਆ ਦਾ ਦੇ ਸਕਦੇ। ਵੀ ਪਹਿਲਾਂ ਤਾਂ ਗੱਲ ਇਹ ਨਹੀਂ ਸਮਝ ਆ ਰਹੀ ਵੀ ਸਾਨੂੰ ਕਿਉਂ ਨਹੀਂ ਤੁਸੀਂ ਦੇ ਰਹੇ, ਜੇ ਬਾਹਰ ਕਿੱਥੇ ਸੁਸਾਇਟੀਆਂ ਦਾ ਜਾ ਰਿਹਾ। ਅਸੀਂ ਸਮਝਦੇ ਹਾਂ 60% ਤੋਂ 40% ਜਾ ਰਿਹਾ। ਜਿਹੜਾ 40% ਖਾਦ ਹੈ, ਉਹ ਰਾਜਪੁਰੇ ਦੇ ਵਿੱਚ ਪ੍ਰਾਈਵੇਟ ਦੁਕਾਨਾਂ 'ਤੇ ਜਾ ਰਿਹਾ। ਕਿਸਾਨਾਂ ਨੂੰ ਹੁਣ ਹੀ ਖਾਦ ਦੀ ਲੋੜ ਹੈ, ਕਿਉਂਕਿ ਪਹਿਲਾਂ ਪਾਣੀ ਲੱਗ ਚੁੱਕਿਆ ਹੈ। ਹਜੇ ਤੱਕ ਸਾਨੂੰ ਖਾਦ ਮੁਹੱਈਆ ਨਹੀਂ ਹੋ ਰਿਹਾ। ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਬੇਨਤੀ ਹੈ, ਇੱਦਾਂ ਦੇ ਜੋ ਡੀਲਰ ਹੈ ਨਾ, ਪਲੀਜ਼ ਤੁਸੀਂ ਉਹਨਾਂ ਨੂੰ ਜੋ ਆਪਣੇ ਦਿਸ਼ਾ ਨਿਰਦੇਸ਼ ਦੇ ਕੇ ਜੋ ਪ੍ਰਾਈਵੇਟ ਜਿੱਦਾਂ ਵੀ ਸੈਕਟਰ ਦੇ ਵਿੱਚ ਜਾ ਰਿਹਾ ਖਾਦ, ਉਹਨਾਂ ਨੂੰ ਤੁਸੀਂ ਪੂਰਾ ਮੁਹੱਈਆ ਕਰੋ। ਜੋ ਸੁਸਾਇਟੀਆਂ ਦੇ ਵਿੱਚ ਵੀ ਜਾ ਰਿਹਾ, ਉਹ ਵੀ ਸਾਡੇ ਜ਼ਿਮੀਂਦਾਰਾਂ ਭਰਾਵਾਂ ਕੋਲ ਜਾ ਰਿਹਾ, ਪਰ ਇਹਦੀ ਸਾਰੀ ਬਲੈਕ ਹੋ ਰਹੀ ਹੈ। ਇਸ ਬਲੈਕ ਨੂੰ ਰੋਕਣ ਵਾਸਤੇ ਅਸੀਂ ਲੱਖੋਵਾਲ ਜਥੇਬੰਦੀ ਤੋਂ, ਕ੍ਰਾਂਤੀਕਾਰੀ ਜਥੇਬੰਦੀ ਤੋਂ ਅੱਜ ਸਵੇਰ ਦੇ ਇੱਥੇ ਮੋਰਚਾ ਲਾਈ ਖੜ੍ਹੇ ਹਾਂ। ਕੁਝ ਮੈਂ ਡਰਾਈਵਰ ਵੀਰਾਂ ਨਾਲ ਵੀ ਇੱਥੇ ਗੱਲ ਕੀਤੀ ਹੈ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਖਾਦ ਕਿੱਥੇ ਲੈ ਕੇ ਜਾ ਰਹੇ ਹੋ। 5 ਤੋਂ 6 ਬੰਦਿਆਂ ਨਾਲ ਮੈਂ ਗੱਲ ਵੀ ਕੀਤੀ ਹੈ, ਸ਼ਾਇਦ ਤੁਸੀਂ ਵੀਡੀਓ ਕੈਪਚਰ ਕੀਤੀ ਹੋਏਗੀ, ਤੇ ਉਹ ਵੀ ਸਾਨੂੰ ਕੁਛ ਨਹੀਂ ਇਸ ਤਰ੍ਹਾਂ ਰਾਹ ਦੇ ਰਹੇ। ਉਹ ਕਹਿ ਰਹੇ ਸਾਡੇ ਕੋਲ ਜੇ ਬਿਲਟੀ ਬਣ ਕੇ ਆਉਣੀ ਹੈ। ਸਵੇਰੇ 4 ਵਜੇ ਦਾ ਰੈਕ ਲੱਗਾ ਹੋਇਆ, ਲਗਭਗ 8 ਤੋਂ 9 ਵਜੇ ਦਾ ਸਮਾਂ ਹੋ ਗਿਆ, ਲਗਭਗ ਪਲੱਸ ਹੀ ਹੈ। ਉਹਨਾਂ ਕੋਲ ਜੇ ਬਿਲਟੀ ਨਹੀਂ ਬਣ ਕੇ ਆਈ, ਕੋਈ ਇਹਨਾਂ ਕੋਲ ਸਲਿੱਪ ਨਹੀਂ ਹੈਗੀ ਵੀ ਉਹਨਾਂ ਦਾ ਖਾਦ ਕਿੱਥੇ ਜਾ ਰਿਹਾ, ਕਿੱਥੇ ਨਹੀਂ ਜਾ ਰਿਹਾ। ਇਹ ਗੋਰਖ ਧੰਦਾ ਬੰਦ ਹੋਣਾ ਚਾਹੀਦਾ। ਜੇ ਇੱਦਾਂ ਦਾ ਕੁਝ ਸਾਨੂੰ ਹੋਰ ਦੁਬਾਰੇ ਵੇਖਣ ਨੂੰ ਮਿਲਿਆ ਤਾਂ ਵੱਡਾ ਐਕਸ਼ਨ ਪਲਾਨ ਕਰਾਂਗੇ। ਇਸ ਤੋਂ ਖਾਦ ਦਾ ਇੱਕ ਕੱਟਾ ਅਸੀਂ ਵੀ ਨਹੀਂ ਬਾਹਰ ਜਾਣ ਦਿੰਦੇ। ਜੇ ਸਾਡੇ ਜ਼ਿਮੀਂਦਾਰਾਂ ਨੂੰ ਖਾਦ ਦਾ ਇੱਕ ਕੱਟਾ ਮਿਲਦਾ ਤੇ ਸਟੇਸ਼ਨ ਤੋਂ ਬਾਹਰ ਅਸੀਂ ਵੀ ਨਹੀਂ ਖਾਦ ਦਾ ਕੱਟਾ ਜਾਣ ਦਿੰਦੇ। ਫਿਰ ਸਾਨੂੰ ਪ੍ਰਸ਼ਾਸਨ ਨਾਲ ਚਾਹੇ ਧੱਕਾ ਮੁੱਕੀ ਕਰਨੀ ਪਵੇ, ਚਾਹੇ ਹੋਰ ਸਾਨੂੰ ਕਰਨੀ ਪਵੇ।
ਸਰ, ਇਹਨਾਂ ਦਾ ਕਹਿਣਾ ਸੀ ਵੀ ਹੁਣ ਪਿੱਛੇ ਰੈਕ ਆਏ ਸੀ, ਉਹਨਾਂ ਪਿੱਛੇ ਦਿੱਤਾ ਇਹਨਾਂ ਨੂੰ 250 ਕੱਟਾ ਦਿੱਤਾ ਕਹਿੰਦਾ।
250 ਕੱਟਾ ਇੱਕ ਨੂੰ ਥੋੜੀ ਦਿਆ ਜੀ, ਉਹ ਤਾਂ ਵੰਡ ਕੇ ਗਿਆ। ਜਿਸ ਨੂੰ 250 ਕੱਟਾ ਲਾ ਲਿਓ ਜੀ, ਕਿਤਨੇ ਜ਼ਿਮੀਂਦਾਰਾਂ ਨੂੰ ਦਿਆ? ਆਧਾਰ ਕਾਰਡ ਤਾਂ ਦੇਖੋ ਨਾ ਉਸਕੇ ਵੀ ਕਿੰਨੇ ਬੰਦਿਆਂ ਨੂੰ ਦੇ ਦਿਆ। ਸੁਣੋ, 250 ਕੱਟਾ ਆਪਾਂ ਕਹਿ ਦਿਆ ਜੀ, ਇਹ ਹਜ਼ਾਰਾਂ ਕੱਟਾ ਯੂਰੀਆ ਆ ਰਿਹਾ, ਉਰੇ ਜਾ ਕਿੱਥੇ ਰਿਹਾ ਜੀ?
ਇਹ ਤਾਂ ਕਹਿੰਦੇ ਸਾਡੇ ਕੋਲ ਤਾਂ ਜਿਹੜਾ ਆਉਂਦਾ ਰੈਕ 'ਚ ਆਉਂਦਾ, ਸਾਡੇ ਕੋਲ 500-700 ਕੱਟਾ ਆਉਂਦਾ ਸਾਡੇ ਕੋਲ ਤਾਂ।
ਨਾ ਦੇਖੋ, 500 ਕੱਟਾ ਜਾਂ ਜੇ ਜ਼ਿਲ੍ਹੇ ਦੇ ਵਿੱਚ 500 ਕੱਟਾ ਆ ਰਿਹਾ ਤੇ 500 ਕੱਟਾ ਉਹ ਜਾ ਕਿੱਥੇ ਰਿਹਾ?
ਜ਼ਿਲ੍ਹੇ ਹਿਸਾਬ ਨਾਲ। ਨਹੀਂ,
ਸਿਰਫ 500 ਕੱਟੇ ਨਾਲ ਤਾਂ ਇੱਕ ਪਿੰਡ ਨਹੀਂ ਪੂਰਾ ਹੁੰਦਾ, ਤੁਸੀਂ ਪੂਰੇ ਜ਼ਿਲ੍ਹੇ ਦੀ ਗੱਲ ਕਰ ਰਹੇ ਹੋ।
ਜ਼ਿਲ੍ਹੇ ਵਿੱਚ ਕਿਤਨਾ ਹੋ
ਇੱਕ
ਨਹੀਂ,
ਜਾਏਗਾ ਜੀ 500 ਕੱ?
ਮਿੰਟ।
ਇਹਨਾਂ ਕੋਲ ਸਿਰਫ ਜਿਹੜਾ ਕਿ ਲੋਕਲ ਰਾਜਪੁਰੇ, ਬਾਕੀ ਕਹਿੰਦਾ ਹਿਸਾਬ ਨਾਲ ਵੰਡੇ ਜਾਂਦੇ ਕਹਿੰਦਾ ਹਰੇਕ ਜ਼ਿਲ੍ਹੇ 'ਚ।
ਚਲੋ ਜੀ, ਅਸੀਂ ਉੱਚ ਅਧਿਕਾਰੀਆਂ ਨਾਲ, ਮੇਰੀ ਹੁਣੇ ਜੇ ਫੋਨ 'ਤੇ ਮੈਂ ਗੱਲ ਕੀਤੀ, ਪਰ ਮੇਰਾ ਉਹਨਾਂ ਨੇ ਰਾਬਤਾ ਕਾਇਮ ਨਹੀਂ ਹੋ ਚੁੱਕਿਆ। ਅਸੀਂ ਉੱਚ ਅਧਿਕਾਰੀਆਂ ਨਾਲ ਵੀ ਗੱਲ ਕਰ ਰਹੇ ਹਾਂ ਔਰ ਅਸੀਂ ਮੈਡਮ ਨਾਲ ਵੀ, ਅਸੀਂ ARO madam ਨਾਲ ਵੀ ਗੱਲ ਕਰ ਰਹੇ ਹਾਂ ਵੀ ਇਹ ਜਿਹੜਾ ਸਾਡਾ ਬਣਦਾ ਇੱਥੇ ਯੂਰੀਆ ਰਾਜਪੁਰੇ ਦਾ ਹੈਗਾ ਜਾਂ ਘਨੌਰ ਦਾ ਹੈਗਾ ਜਾਂ ਜਿਹਦੇ ਹੋਰ ਵੀ ਪਿੰਡਾਂ ਦਾ ਯੂਰੀਆ ਹੈਗਾ, ਜਿੱਥੇ ਇੱਥੇ ਸੁਸਾਇਟੀਆਂ 'ਚ ਜਾਣਾ ਚਾਹੀਦਾ।
ਉਹ ਨਿਰਪੱਖ ਢੰਗ ਦੇ ਤਰੀਕੇ ਨਾਲ ਜਾਣਾ ਚਾਹੀਦਾ, ਨਾ ਕਿ ਕਾਲਾਬਾਜ਼ਾਰੀ ਹੋਣੀ ਚਾਹੀਦੀ ਹੈ। ਅਸੀਂ ਇਹ ਨਹੀਂ ਕਹਿੰਦੇ ਇਕੱਲੇ ਤੁਸੀਂ ਰਾਜਪੁਰੇ ਵਿੱਚ ਹੀ ਭੇਜੋ, ਸਾਰੇ ਪਾਸੇ ਸਾਡੇ ਹੀ ਜ਼ਿਮੀਂਦਾਰ ਭਰਾ ਨੇ, ਪਰ ਉੱਥੇ ਜਿਹੜੀ ਸਹੀ ਤਰੀਕੇ ਦੀ ਵੰਡ ਹੋਣੀ ਚਾਹੀਦੀ ਹੈ, ਉਹ ਕਾਣੀ ਵੰਡ ਨਹੀਂ ਹੋਣੀ ਚਾਹੀਦੀ, ਇਹ ਕਾਲਾਬਾਜ਼ਾਰੀ ਨਹੀਂ ਹੋਣੀ ਚਾਹੀਦੀ। ਕਿਉਂਕਿ ਅਸੀਂ ਪਿਛਲੇ ਸਾਲ ਵੀ ਹਜੇ ਤੱਕ ਸਾਡਾ ਉੱਥੇ ਇੱਕ ਅਸੀਂ ਟੈਂਪੂ ਫੜਿਆ ਹੋਇਆ ਸੀ, ਹਜੇ ਤੱਕ ਉਹਦਾ ਕੇਸ ਚੱਲ ਰਿਹਾ। ਉਹ ਉੱਥੇ ਸ਼ਰਾਬ ਫੈਕਟਰੀ ਦੇ ਵਿੱਚ ਜਿਹੜਾ ਯੂਰੀਆ ਜਾ ਰਿਹਾ ਸੀਗਾ।
ਸ਼ਰਾਬ ਫੈਕਟਰੀ ਮਾ ਜੀ।
ਕੋਈ ਇੱਦਾਂ ਦਾ ਗੋਰਖ ਧੰਦਾ ਅਸੀਂ ਰਾਜਪੁਰੇ ਵਿੱਚ ਨਹੀਂ ਚੱਲਣ ਦੇਵਾਂਗੇ, ਹੋਰ ਕਿਤੇ ਚੱਲੇ ਜਾਂ ਨਾ ਚੱਲੇ। ਇਹ ਚੀਜ਼ਾਂ ਅਸੀਂ ਬਿਲਕੁਲ ਖਿਲਾਫ ਹਾਂ। ਜੇ ਸਾਨੂੰ ਹੋਰ ਮੋਰਚਾਬੰਦੀ ਕਰਨੀ ਪਈ ਤਾਂ ਅਸੀਂ ਕਰਾਂਗੇ।
ਮੇਰੀ ਬੈਠ
ਕੀ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਇਸ ਧੰਦੇ ਬਾਰੇ?
ਗੋਰਖ ਧੰਦਾ ਸਰਕਾਰ ਦੇ ਮਿਲੀ ਭੁਗਤ ਤੋਂ ਬਿਨਾਂ ਚੱਲ ਸਕਦਾ ਹੈ? ਮਤਲਬ ਹੀ ਨਹੀਂ ਚੱਲ ਸਕਦਾ। ਅਫਸਰਾਂ ਤੋਂ ਬਿਨਾਂ ਕਿੱਦਾਂ ਚੱਲਦਾ? ਅਫਸਰਸ਼ਾਹੀ ਦੇ ਨਾਲ ਹੀ ਮਿਲ ਕੇ ਚੱਲ ਸਕਦੇ ਆ, ਤੁਸੀਂ ਜਾਂ ਮੈਂ ਥੋੜ੍ਹੀ ਚਲਾ ਰਹੇ ਹਾਂ। ਇਹ ਅਫਸਰਸ਼ਾਹੀ ਤੋਂ ਬਿਨਾਂ ਇੱਕ ਕੱਟਾ ਵੀ ਨਹੀਂ ਕਿਤੇ ਜਾ ਸਕਦਾ। ਇਸ ਦੇ ਵਿੱਚ ਅਫਸਰਸ਼ਾਹੀ, ਸਰਕਾਰ ਸਾਰੀ ਰਲੀ ਹੋਈ ਹੈ। ਤੇ ਫਿਰ ਇਹ ਸਾਨੂੰ ਕਹਿੰਦੇ ਤੁਸੀਂ ਹਰ ਵੇਲੇ ਧਰਨਾ ਲਾਉਣ ਦੀ ਜਗ੍ਹਾ ਵੇਖਦੇ ਹੋ, ਕਿੱਦਾਂ ਵੇਖਦੇ ਹੋ, ਸਾਨੂੰ ਇਸ ਤਰ੍ਹਾਂ ਤੇ ਨਾ ਆਉਣ ਦਿਆ ਕਰੋ। ਪਹਿਲਾਂ ਸਾਨੂੰ DAP ਦੀ ਖਾਦ ਆਈ ਹੈ, ਅਨਾਜ ਤੇ ਸਾਡਾ ਮੰਡੀਆਂ ਵਿੱਚ ਰੁਲਦਾ। ਜਿਹੜੀ ਚੀਜ਼ ਅਸੀਂ ਵੇਚਣੀ ਹੈ ਉਹਨੂੰ ਕੋਈ ਖਰੀਦਦਾ ਨਹੀਂ, ਜਿਹੜੀ ਚੀਜ਼ ਅਸੀਂ ਲੈਣੀ ਉਹ ਸਾਨੂੰ ਮਿਲਦੀ ਨਹੀਂ, ਕਿਸਾਨ ਕਿੱਥੇ ਜਾਵੇ? ਇਹ ਚੀਜ਼ ਦਾ ਕਿਸਾਨ ਬਿਲਕੁਲ ਹਰ ਟਾਈਮ ਮਾਰੂ ਨੀਤੀਆਂ, ਹਰ ਟਾਈਮ ਮਾਰੂ ਨੀਤੀਆਂ ਕਿਸਾਨ ਦੇ ਉੱਪਰ ਹੀ ਭਾਰੂ ਹੋ ਰਹੀਆਂ ਨੇ। ਇਸ ਤੋਂ ਬਚਣ ਦੀ ਲੋੜ ਹੈ ਸਰਕਾਰ ਨੂੰ।
ਨਾ ਇੱਕ ਗੱਲ ਦੱਸੋ ਜੀ, ਉਰੇ ਰਾਜਪੁਰੇ ਦੇ ਵਿੱਚ ਕਹਿ ਰਹੇ ਆ ਵੀ ਆਪਾਂ ਨੂੰ 500 ਕੱਟਾ ਯੂਰੀਆ ਮਿਲ ਰਿਹਾ ਇੱਕ ਡੀਲਰ ਨੂੰ। ਜੇ 2 ਮਹੀਨੇ ਦੇ ਵਿੱਚ 10 ਰੈਕ ਲੱਗੇ, 1000 ਕੱਟਾ ਹੀ ਆਇਆ। 1000 ਕੱਟੇ ਮੈਂ ਰਾਜਪੁਰੇ ਮੈਂ ਯੂਰੀਆ ਮੈਂ ਸਰ ਜਾਏਗਾ ਜੀ? ਕਿਤਨਾ ਯੂਰੀਆ ਚਾਹੀਦਾ ਉਰੇ ਰਾਜਪੁਰੇ ਦੇ ਵਿੱਚ? ਕਿਸ ਤਰ੍ਹਾਂ ਮਿਲ ਰਿਹਾ? ਬਿਲਕੁਲ ਵੀ ਨਹੀਂ ਮਿਲ ਰਿਹਾ। ਇਹ ਤਾਂ ਕਹਿਣੇ ਸੁਣਨੇ ਹੀ ਗੱਲਾਂ। ਕਿਤਨਾ 60 ਔਰ 40 ਕੀ ਰੇਸੋ ਹੈ ਜੀ। ਇਹ ਦੂਜਾ ਪਾਣੀ ਲਾ ਦਿਆ, ਕਿਸਾਨਾਂ ਨੂੰ ਯੂਰੀਆ ਨਹੀਂ ਮਿਲ ਰਿਹਾ, ਜਾਹੇਗਾ ਕਿਸਾਨ ਕਿੱਥੇ ਜੀ? ਮਨ ਕੋਈ ਸ਼ੌਂਕ ਥੋੜ੍ਹੀ ਹੈ, ਪੈਸੇ ਲਾਓ ਗਲੇ ਤੜਕੇ ਤੇ ਬਰਾਨ ਹੋ।
ਕੀ ਮੰਗ ਹੈ ਤੁਹਾਡੀ ਹੁਣ?
ਮੰਗ ਤਾਂ ਇਹੀ ਹੈ ਵੀ ਪ੍ਰਸ਼ਾਸਨ ਸਹੀ ਇਨਕੁਆਰੀ ਕਰੇ ਇਸ ਕੀ ਯੂਰੀਆ ਜਾ ਕਿੱਥੇ ਰਿਹਾ ਜੀ, ਸਾਨੂੰ ਤਾਂ ਇਹੀ ਨਹੀਂ ਪਤਾ ਲੱਗਦਾ।
ਤੁਸੀਂ ਉੱਥੇ ਮਿਲੇ ਖੇਤੀਬਾੜੀ
ਉਹ ਸਾਰਿਆਂ ਨੂੰ ਮਿਲੇ ਜੀ, ਕੋਈ ਨਹੀਂ ਸੁਣਦਾ ਸਾਡੀ। ਕਿਸਾਨ ਕੀ ਤਾਂ ਕੋਈ ਸੁਣਾਈਏ ਨਹੀਂ ਹੈ। ਅਫਸਰ ਟੇਢੀ ਜੀ ਪਿੱਠ ਕਰਾਂ ਲੱਖ ਜਾਂ ਜੀ, ਉਹਨਾਂ ਨੂੰ ਜਿਤਨੇ ਮਰਜ਼ੀ ਮਿਲ ਲਿਓ, ਜੋ ਮਰਜ਼ੀ ਕਰ ਲਿਓ, ਕੋਈ ਯੂਰੀਆ ਨਹੀਂ ਸਾਨੂੰ ਮਿਲ ਰਿਹਾ ਹੈ। ਭਗਵੰਤ ਮਾਨ ਸਾਹਿਬ ਉੱਥੇ ਬੈਠਿਆ ਮਹਿਲਾਂ ਮੈਂ ਕਹੀ ਆ 60 40 ਕੀ ਰੇਸੋ ਹੋ ਗਈ, ਬਾਹਰ ਤਾਂ ਲਿਕੜ ਕੇ ਦੇਖੇ। ਕਿਸਾਨਾਂ ਨੂੰ ਕੋਈ ਸ਼ੌਂਕ ਨਹੀਂ ਧਰਨਾ ਲਾਣੇ ਦਾ ਜੀ। ਮਾਨੂੰ ਯੂਰੀਆ ਮਿਲਿਆ, ਹਮੇਂ ਆਪਣੇ ਘਰਾਂ ਨੂੰ ਜਾਏਂਗੇ ਜੀ।
ਚਲੋ, ਕੀ ਮੰਗ ਹੈ ਹੁਣ ਤੁਹਾਡੀ ਇਸ ਨੂੰ?
ਮੰਗ ਤਾਂ ਇਹੀ ਹੈ ਪ੍ਰਸ਼ਾਸਨ ਨੂੰ, ਸਾਨੂੰ ਯੂਰੀਆ ਚਾਹੀਦਾ ਜੀ।
ਤੁਸੀਂ ਕੋਈ ਮੰਗ ਪੱਤਰ ਦਿੱਤਾ ਮੈਂ ਕਿਸੇ ਨੂੰ?
ਸਾਰਿਆਂ ਨੂੰ ਦਏ ਵੇ ਜੀ ਮੰਗ ਪੱਤਰ ਲੈ, SDM ਤੱਕ, DC ਤੱਕ ਸਾਰਿਆਂ ਨੂੰ ਦਏ ਵੇ, ਮੈਡਮਾਂ ਨੂੰ ਮਿਲਨੇ, ਹੋਰ ਨੂੰ ਮਿਲਨੇ, ਕੋਈ ਸੁਣਾਈ ਨਹੀਂ।
ਅੱਗੇ ਤੁਹਾਡਾ ਕੀ ਸੰਘਰਸ਼ ਹੋਵੇਗਾ ਜੇ ਨਹੀਂ ਮੰਗ?
ਸੰਘਰਸ਼ ਤਾਂ ਇਹ, ਜੇ ਸਾਨੂੰ ਯੂਰੀਆ ਮਿਲੇਗਾ ਠੀਕ ਹੈ, ਨਹੀਂ ਅਸੀਂ ਤਾਂ ਲਖਣੇ ਨਹੀਂ ਦੇ।
ਸੇਵਕ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਤੇ ਠੀਕ ਹੈ ਜੀ, ਇਹਨਾਂ ਦਾ ਰੈਕੋ ਕਰ ਲੈਂਦੇ 60% ਸੋਸਾਇਟੀਆਂ ਦਾ, 40% ਇਹਨਾਂ ਦਾ। ਇਹਨਾਂ ਦਾ ਰੇਹ ਕਿੱਥੇ ਜਾਂਦਾ? ਸਾਨੂੰ ਨਾ ਤਾਂ ਇਹਨਾਂ ਦੀ ਬਿਲਟੀ ਕਿਸੇ ਦੀ, ਇਹਨਾਂ ਦਾ ਜਾਂਦਾ ਰੇਹ ਕਿੱਥੇ ਹੈ? ਅਸੀਂ ਕਿੱਥੇ ਜਾਈਏ? ਜਿਹੜੇ ਸਾਡੇ ਕਿਸਾਨ ਭਰਾਵਾਂ ਨੂੰ ਚਾਹੀਦਾ, ਜਿਹੜੇ ਹਿੱਸੇਦਾਰ ਨੇ ਸੋਸਾਇਟੀ 'ਚ, ਉਹ ਕਿੱਥੇ ਜਾਊਗਾ ਰੇਹ ਲੈਣ? ਇੱਥੇ ਰੇਹ ਲੈਣ ਆਉਂਦੇ ਆ, ਇੱਕ ਸਲਫਰ ਦਾ ਪੈਕਟ ਲਾ ਦਿੰਦੇ ਆ ਥੱਲੇ ਨਾਲ, 300 ਦਾ 100 ਹੈ ਤੇ 270 ਦਾ ਰੇਹ ਹੈ। ਅਗਲਾ ਕਿੱਥੇ ਜਾ ਕੇ ਪਾਊਗਾ? ਜਿਹਨੂੰ ਦੋ ਥੈਲੇ ਚਾਹੀਦੇ ਜੀ, ਕਿੱਥੇ ਜਾਊਗਾ ਗਰੀਬ ਆਦਮੀ? ਚਲੋ ਜੀ, ਜਿਸ ਨੂੰ ਮੋਟਾ ਚੱਕਣਾ, ਇਹਨਾਂ ਦਾ ਆਪ ਘਰ ਜਾਂਦਾ ਨਹੀਂ ਭੇਜਦੇ ਆ। ਜਿਹੜੇ ਕਦੀ ਧਰਨੇ 'ਚ ਨਹੀਂ ਆਉਂਦੇ, ਚਾਹੇ ਸਾਡੇ ਭਾਈ ਹੈ ਕਿਸਾਨ, ਇਹਨਾਂ ਦਾ ਰੇਹ ਮਿਲਦਾ। ਜਿਹੜੇ ਵਿਚਾਰੇ ਗਰੀਬ ਆਦਮੀ, ਇਹਨਾਂ ਨੂੰ ਇੱਕ ਥੈਲਾ ਵੀ ਨਹੀਂ ਇੱਥੇ ਦੇ ਰੇਹ ਦਾ ਮਿਲਦਾ। ਕੀ ਕਰੀਏ ਅਸੀਂ ਵੀ? ਅਸੀਂ ਸਰਕਾਰ ਨੂੰ ਕਹਿੰਦੇ ਹਾਂ, ਨਹੀਂ ਇਹਨਾਂ ਦਾ ਇਲਾਜ ਕਰਦੇ ਨਹੀਂ, ਅਸੀਂ ਤਾਂ ਧਰਨਾ ਲਾ ਕੇ ਜਦ ਤਾਈਂ ਇੱਥੇ ਫੈਸਲਾ ਨਹੀਂ ਹੁੰਦਾ ਸਾਡਾ, ਜਦ ਤਾਈਂ ਅਸੀਂ ਜਾਣ ਨਹੀਂ ਦਿੰਦੇ ਇਹਨਾਂ ਨੂੰ।
ਹਾਂਜੀ।
ਖਾਦ ਖੁਦਾਈ ਹੈ, ਕਿੱਥੇ ਕਿੱਥੇ ਜਾ ਰਹੀ ਹੈ? ਰਾਜਪੁਰੇ ਕਿੰਨੀ ਰਹੇਗੀ, ਹੋਰ ਪਾਸੇ ਕਿੰਨੀ ਜਾਏਗੀ?
ਇਹ ਸਾਡੀ ਤਿੰਨ ਜ਼ਿਲ੍ਹਿਆਂ 'ਚ ਜਾਣੀ ਹੈ।
ਅੱਛਾ ਜੀ।
60% ਮਾਰਕਫੈੱਡ ਨੂੰ ਜਾਣੀ ਹੈ, 40% ਪ੍ਰਾਈਵੇਟ ਜਾਣੀ ਹੈ ਪੂਰੇ ਪਟਿਆਲੇ ਜ਼ਿਲ੍ਹੇ 'ਚ।
ਠੀਕ ਹੈ ਜੀ।
60% ਜਿਹੜੀ ਜਾਣੀ ਹੈ, ਉਹ ਜਾਣੀ ਹੈ ਫਤਿਹਗੜ੍ਹ ਸਾਹਿਬ, ਮੋਹਾਲੀ, ਪਟਿਆਲਾ।
ਅੱਛਾ, ਇੱਥੇ ਰਾਜਪੁਰੇ ਕਿੰਨੀ ਰਹਿਣੀ ਹੈ?
ਰਾਜਪੁਰੇ ਰਹੇਗੀ ਜੀ ਆਪਣਾ, ਜੇ ਆਪਾਂ 40% ਦਾ ਹਿਸਾਬ ਲਾ ਕੇ ਚੱਲੀਏ ਵੀ 500-600 ਬੋਰੀ।
ਅੱਛਾ, ਇੱਥੇ ਕਿਸਾਨ ਕਹਿ ਰਹੇ ਵੀ ਸਾਨੂੰ ਇੱਕ ਕੱਟਾ ਵੀ ਇੱਥੇ ਨਹੀਂ ਮਿਲਦਾ, ਕਹਿੰਦੇ ਬਲੈਕ ਤੇ ਵਿਕਦੀ ਹੈ, ਤਾਂ ਅੱਗੇ ਭੇਜੀ ਜਾਂਦੇ ਆ। ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਇਸ ਬਾਰੇ।